ਦੇਖੋ ਮੋਟਿਵ ਮੇਰੀ ਨਾ 3 ਮਹੀਨੇ ਪਹਿਲਾਂ ਮੇਰੀ ਚੈਨੀ ਖੋਹ ਹੋਈ ਤੇ ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਨੂੰ ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲਾਈ ਜਾਣ ਡੇ। ਚੋਰ ਜਿਨ੍ਹਾਂ ਨੇ ਲਾਹੀ ਸੀ ਮੇਰੀ ਚੈਨੀ, ਉਹ ਵੀ ਫੜੇ ਗਏ। ਉਹਨਾਂ ਨੇ ਇੱਕ ਸੁਨਿਆਰੇ ਦਾ ਵੀ ਨਾਂ ਲੈ ਲਿਆ ਵੀ ਅਸੀਂ ਇਹਨਾਂ ਨੂੰ 60,000 ਦੀ ਵੇਚੀ ਹੈ। ਤੇ ਅੱਜ ਤੱਕ ਪੁਲਿਸ ਕਹਿੰਦੀ ਹੈ ਵੀ ਅਸੀਂ ਨਾ ਸਾਨੂੰ ਉਹ ਚੈਨੀ ਟਰੇਸ ਕਰਕੇ ਦਿੱਤੀ ਹੈ ਤੇ ਨਾ ਹੀ ਕੋਈ ਅਜੇ ਤੱਕ ਗੱਲ ਆ। ਸਾਨੂੰ ਕਹਿੰਦੇ ਅੱਜ ਇਹਦਾ ਤੇ ਪਰਚਾ ਦੇਣ ਲੱਗੇ ਆ, ਅੱਜ ਦੇਣ ਲੱਗੇ ਆ। ਦੱਸੋ, ਅਸੀਂ ਜੇ ਮੇਰੇ ਵਰਗੇ ਇੱਕ ਐਮਸੀ ਦੀ ਇਹ ਹਾਲਾਤ ਨੇ ਤਾਂ ਲੋਕਾਂ ਦਾ ਕੀ ਹਾਲਾਤ ਹੋਏਗਾ?
ਕਿੰਨਾ ਚਿਰ ਹੋ ਗਿਆ ਚੋਰਾਂ ਨੂੰ ਫੜਿਆ ਨੂੰ?
ਇਹਨਾਂ ਨੂੰ ਚੋਰਾਂ ਨੂੰ ਫੜਿਆ ਨੂੰ ਹੋ ਗਿਆ ਕੋਈ ਮਹੀਨਾ ਕੁ।
ਤੁਹਾਨੂੰ ਕੀ ਲੱਗਦਾ ਵੀ ਸੁਨਿਆਰੇ ਨੂੰ ਕਿਉਂ ਨਹੀਂ ਹੱਥ ਪਾਇਆ ਜਾ ਰਿਹਾ?
ਹਾਂਜੀ।
ਸੁਨਿਆਰੇ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ?
ਇਹ ਰਾਜਨੀਤੀ ਦਾ ਦਬਾਅ।
ਕੌਣ ਇਹ ਬੰਦਾ? ਇੰਨੀ ਕਿਹਦੀ ਅਪਰੋਚ ਹੈ?
ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਪਰ ਗੁਰਦਾਸਪੁਰ ਦੇ ਵਿੱਚ ਇਹ ਰਾਜਨੀਤੀ ਦਾ ਮੈਂ ਸ਼ਿਕਾਰ ਹੋਣ ਡਿਆ ਨਾ। ਉਸ ਬੰਦੇ ਤੇ ਕਦੀ ਕਿਸੇ ਦੇ ਲੀਡਰ ਦੇ ਘਰ ਚੱਲ ਜਾਂਦਾ, ਕਦੀ ਕਿਸੇ ਲੀਡਰ ਦੇ ਘਰ ਚੱਲ ਜਾਂਦਾ।
ਤੁਹਾਡੀ ਚੈਨੀ ਕਦੋਂ ਚੋਰੀ ਹੋਈ?
ਇਹ ਸ਼ਿਵਰਾਤਰੀ ਵਾਲੇ ਦਿਨ, ਇਹ ਜਨਮ ਅਸ਼ਟਮੀ ਵਾਲੇ ਦਿਨ।
ਕਿੱਥੇ ਹੋਈ? ਕਿੱਥੋਂ ਕਿੱਥੇ ਜਾਣ ਡੇ?
ਇਹ ਮੈਂ ਨਾ ਆਪਣੀ ਗੱਡੀ ਦੀ ਬੈਟਰੀ ਪਾਉਣ ਗਿਆ ਸੀਗਾ ਫਾਟਕ ਤੋਂ ਪਾਰ। ਉੱਥੇ ਅੱਗੇ ਫਾਟਕ ਬੰਦ ਹੋ ਗਿਆ ਤੇ ਮੈਂ ਕਿਹਾ ਚਲੋ ਬਾਈਪਾਸ ਨੂੰ ਹੋ ਜਾਣਾ। ਸਲਾਮਤ ਦੀ ਕੋਠੀ ਲਾਗੇ ਅਜੇ ਮੈਂ ਗਿਆ ਹੀ ਆ ਤੇ ਪਿੱਛੋਂ ਮੇਰੇ ਸੱਟ ਮਾਰਤੀ ਸਿਰ 'ਚ।
ਕਿੰਨੇ ਤੋਲੇ ਦੀ ਸੋਨੀ ਸੀ ਤੇ ਕਿੰਨੇ 'ਚ ਵੇਚੀ ਸੀ?
ਵੇਖੋ, ਮੈਂ ਐਸਟੀਮੇਟ ਪਹਿਲਾਂ ਕਿਹਾ ਸੀਗਾ ਵੀ 4 ਕੁ ਤੋਲੇ ਦੀ ਮੇਰੀ ਚੈਨੀ ਹੈ, ਯਾਨੀ ਕਿ ਮੇਰੇ ਕੋਲ ਮੇਰਾ ਪੱਕਾ ਬਿੱਲ ਉਹ ਚੈਨੀ ਦਾ ਲੱਭ ਪਿਆ ਵਾ। 22 ਦੇ ਵਿੱਚ ਉਹ ਚੈਨੀ ਲਈ ਸੀਗੀ ਚੰਡੀਗੜ੍ਹ ਤੋਂ, ਉਹ ਬਿੱਲ ਮੇਰੇ ਕੋਲ ਹੈ।
ਸ਼ਾਰਟ ਚ ਦਿਖਾ ਦਾਂਗੇ, ਕੋਈ ਗੱਲ ਨਹੀਂ। ਤੁਸੀਂ ਇਹ ਦੱਸੋ ਕਿ FIR ਦਰਜ ਹੋਈ ਸੀ ਉਹਦੀ ਚੈਨੀ ਚੋਰੀ ਦੀ ਤੁਹਾਡੀ?
ਨਹੀਂ ਜੀ, ਇਹ FIR ਮੈਂ ਤੇ ਮੇਰਾ ਪਰਚਾ ਹੋ ਗਿਆ ਦਾ। ਉਦੋਂ ਅਣਪਛਾਤਿਆਂ ਦੇ ਹੋਇਆ ਸੀ।
ਅੱਛਾ, ਤੇ ਫਿਰ ਉਹਦੇ ਚ ਅਰੈਸਟ ਨਹੀਂ ਪਈ ਹੈ ਚੋਰਾਂ ਦੀ ਜਿਹੜੇ ਕੇਸ ਹੋਏ ਸੀ?
ਉਹਦੇ ਵਿੱਚ ਅਰੈਸਟ ਉਹਨਾਂ ਕੋਲੋਂ ਹੋਰ ਵੀ ਚੈਨੀਆਂ ਫੜੋਈਆਂ ਸੀ।
ਨਹੀਂ, ਬਾਈ ਨੇਮ ਨਹੀਂ ਆ ਪਰਚਾ?
ਬਾਈ ਨੇਮ ਹੁਣ ਮੈਨੂੰ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ। ਤੇ ਮੈਂ ਤਾਂ ਕਹਿਣ ਡਿਆ ਵੀ ਜਿਹੜੇ ਆ ਜਿਨ੍ਹਾਂ ਨੇ ਲਈ ਆ, ਵੱਡੇ ਚੋਰ ਤੇ ਇਹ ਨੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੇਰੀ ਮੰਗ ਇਹ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੇ ਮੇਰੀ ਚੈਨੀ ਜਿਹੜੀ ਹੈ ਮੈਨੂੰ ਦਵਾਈ ਜਾਏ।
ਕਿਹਨੂੰ ਮਿਲਦੇ ਹੋ? ਕਿਹੜਾ ਪੁਲਿਸ ਅਧਿਕਾਰੀ ਹੈ ਤੇ ਕੀ ਕਹਿੰਦੇ ਅੱਗੋਂ?
ਮੈਂ SHO ਨੂੰ ਅੱਜ ਵੀ ਮਿਲਿਆ, ਮੈਂ SHO ਸਾਹਿਬ ਨੂੰ ਮਿਲਿਆ ਤੇ SSP ਸਾਹਿਬ ਨੂੰ ਵੀ ਮਿਲਿਆ ਸੀ ਮੈਂ। ਤੇ SSP ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਸੀਗਾ ਵੀ ਥੋੜ੍ਹੀ ਚਿਰ ਵੇਟ ਕਰੋ ਤੇ ਮੈਂ ਤੁਹਾਡੀ ਚੈਨੀ ਜਿਹੜੀ ਹੈ ਤੁਹਾਨੂੰ ਦਵਾ ਦਾਂਗਾ। ਤੇ ਮੈਂ ਆਹ ਜਿਹੜਾ ਮੈਂ ਪੱਕਾ ਬਿੱਲ ਆ ਮੇਰਾ, GST bill ਤਰੇ ਦੇ ਆ, ਸਾਰਾ ਕੁਝ ਟੈਕਸ ਤਾਰਿਆ ਦਾ ਮੈਂ, ਕੋਈ ਇਹੋ ਜਿਹਾ ਕੋਈ ਰਫ ਕੰਮ ਨਹੀਂ ਗਾ ਮੇਰੇ ਕੋਲ।
ਐਸਐਸਪੀ ਸਾਹਿਬ ਨੇ ਕਿਹਾ ਸੀਗਾ ਮੈਨੂੰ ਵੀ ਆਪਣੇ ਮੈਨੂੰ ਬਿੱਲ ਦੇਣਾ, ਤੇ ਇਹ ਹੁਣ ਮੈਂ ਬਿੱਲ ਲੈ ਕੇ ਆਇਆ ਤੁਹਾਡੇ ਸਾਹਮਣੇ ਪ੍ਰੈਸ ਦੇ ਵਿੱਚ, ਤੇ ਮੈਂ ਐਸਐਸਪੀ ਸਾਹਿਬ ਨੂੰ ਵੀ ਕਾਪੀ ਭੇਜਣੀ ਹੈ। ਤਾਂ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ ਚਾਹੁੰਦਾ ਪ੍ਰੈਸ ਵਾਲਿਆਂ ਨੂੰ, ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਜੇ ਮੈਨੂੰ ਚੈਨੀ ਨਾ ਦਵਾਈ ਗਈ ਤਾਂ ਮੈਂ ਥਾਣੇ ਦੇ ਅੱਗੇ ਆਤਮਦਾਹ ਕਰਨੀ। ਜਿੱਥੇ ਵੀ ਮੈਨੂੰ ਜਾਣਾ ਪਿਆ ਮੈਂ ਜਾਣਾ। ਮੈਂ 5-4 ਦਿਨ ਦੇਖਣਾ ਵਾ, ਮੈਂ ਡੀਜੀਪੀ ਸਾਹਿਬ ਨੂੰ ਵੀ ਮਿਲਣਾ ਵਾ, ਤਾਂ ਮੈਂ ਹੋ ਸਕਿਆ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ, ਤਾਂ ਗੁਰਦਾਸਪੁਰ ਦੇ ਲੀਡਰਾਂ ਦੀ ਕਰਤੂਤ ਮੈਂ ਸਾਰੀ ਦੱਸ ਕੇ ਆਉਣਾ ਉੱਥੇ।
ਕੀ ਕਹਿੰਦੇ ਆ, ਕਹਿੰਦੇ ਕੀ ਹੈ ਜੀ ਪੁਲਿਸ ਅਧਿਕਾਰੀ ਉੱਤੇ ਹੀ ਮਿਲਣ ਜਾਂਦੇ ਹੋ?
ਬਸ ਠੀਕ ਹੈ।
ਬਸ ਇਹੋ ਹੀ ਵੀ ਅੱਜ ਕਰਨੇ ਆ, ਕੱਲ੍ਹ ਕਰਨੇ ਆ, ਬਸ ਇਹੋ ਕੁਛ ਹੀ ਹੈ ਮੈਨੂੰ।
ਇਹ ਸ਼ਾਰਟ ਹੈ ਇਹਦੇ।
ਕਿੰਨਾ ਚਿਰ ਨਿਕਲ ਗਿਆ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਮਹੀਨਾ ਨਿਕਲ ਗਿਆ।
ਕੀ ਮੰਗ ਕਰਦੇ ਹੋ ਭਾਜੀ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਚੈਨੀ ਜਿਹੜੀ ਮੈਨੂੰ ਚੈਨੀ ਮੈਨੂੰ ਦਵਾਈ ਦੇ ਬਸ।
ਠੀਕ ਗੱਲਾਂ।